ਜੀ ਹਾਂ ਦੋਸਤੋ, ਤੁਸੀਂ ਬਿਲਕੁਲ ਸਹੀ ਪੜ੍ਹ ਕੇ ਆ ਰਹੇ ਹੋ, ਤੁਹਾਨੂੰ ਵੀ 2.5 ਲੱਖ ਰੁਪਇਆ ਮਿਲੇਗਾ ਆਵਾਸ ਯੋਜਨਾ ਦੇ ਅੰਤਰਗਤ। ਜੇਕਰ ਦੋਸਤੋ ਤੁਹਾਡੇ ਕੋਲ ਪੱਕਾ ਘਰ ਨਹੀਂ ਹੈਗਾ, ਤੁਹਾਨੂੰ ਘਰ ਬਣਾਉਣ ਦੇ ਵਾਸਤੇ ਪੀਐਮ ਆਵਾਸ ਯੋਜਨਾ ਦੇ ਅੰਤਰਗਤ 2.5 ਲੱਖ ਰੁਪਇਆ ਮਿਲੇਗਾ। ਇਸ ਫਾਰਮ ਨੂੰ ਤੁਸੀਂ ਕਿਵੇਂ ਅਪਲਾਈ ਕਰਨਾ ਹੈ ਘਰ ਬੈਠੇ, ਅੱਜ ਦੀ ਇਸ ਵੀਡੀਓ ਦੇ ਵਿੱਚ ਜਾਣੋਗੇ। ਤੁਹਾਨੂੰ A to Z ਪੂਰੀ ਜਾਣਕਾਰੀ ਮਿਲੇਗੀ ਇਸ ਚੈਨਲ ਤੇ। ਪਹਿਲਾਂ ਤਾਂ ਦੋਸਤੋ ਮੇਰੇ ਵੱਲੋਂ ਸਭਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ ਮੈਂ ਹਾਂ preet, ਤੁਹਾਡਾ ਸਾਡੇ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਦੋਸਤੋ ਜਿਹੜਾ ਤੁਸੀਂ ਪ੍ਰੋਸੈਸ ਦੇਖੋਗੇ, ਜਿਸ ਦੇ ਵਿੱਚ ਦੋਸਤੋ ਤੁਹਾਨੂੰ ਜਿਹੜੇ ਜਿਹੜੇ ਡਾਕੂਮੈਂਟ ਚਾਹੀਦੇ ਹਨ, ਇੱਕ ਤਾਂ ਦੋਸਤੋ ਤੁਹਾਡੇ ਸਾਰੇ ਫੈਮਿਲੀ ਦੇ ਆਧਾਰ ਕਾਰਡ, ਦੂਸਰਾ ਤੁਹਾਡੇ ਕੋਲ ਬੈਂਕ ਡਿਟੇਲ ਹੋਵੇ, ਤੀਸਰਾ ਜੋ ਤੁਹਾਡਾ ਆਧਾਰ ਕਾਰਡ ਹੈ ਉਸ ਦੇ ਨਾਲ ਤੁਹਾਡਾ ਬੈਂਕ ਖਾਤਾ, ਯਾਨੀ ਕਿ ਤੁਹਾਡਾ ਬੈਂਕ ਖਾਤਾ ਵੀ ਸੀਡ ਹੋਵੇ, ਤੀਸਰਾ ਤੁਹਾਡੇ ਕੋਲ ਜਿਹੜਾ ਤੁਹਾਡਾ ਆਧਾਰ ਕਾਰਡ ਹੈ ਉਹ ਤੁਹਾਡਾ ਆਧਾਰ ਕਾਰਡ ਤੁਹਾਡੇ ਮੋਬਾਈਲ ਨਾਲ ਵੀ ਲਿੰਕ ਹੋਵੇ, ਯਾਨੀ ਕਿ ਇੱਕ OTP ਆਏਗਾ ਜਦੋਂ ਤੁਸੀਂ ਦਰਜ ਕਰੋਗੇ ਆਪਣਾ ਆਧਾਰ ਕਾਰਡ, ਫਿਰ ਤੁਹਾਡੀ ਡਿਟੇਲ ਸ਼ੋ ਹੋਵੇਗੀ। ਤੁਹਾਡੇ ਕੋਲ ਇੱਕ ਇਨਕਮ ਸਰਟੀਫਿਕੇਟ ਵੀ ਹੋਵੇ। ਜੇਕਰ ਤੁਹਾਡੇ ਕੋਲ ਇਨਕਮ ਸਰਟੀਫਿਕੇਟ ਨਹੀਂ ਹੈਗਾ, ਉਹ ਤੁਸੀਂ ਕਿੱਦਾਂ ਬਣਾਉਣਾ ਹੈ, ਉਹ ਤੁਹਾਨੂੰ ਵੀਡੀਓ ਸਾਡੇ ਚੈਨਲ ਦੇ ਵਿੱਚ ਮਿਲ ਜਾਏਗੀ। ਆਈ ਬਟਨ ਵਿੱਚ ਵੀ ਵੀਡੀਓ ਮਿਲ ਜਾਏਗੀ, ਨਹੀਂ ਤਾਂ ਨੀਚੇ ਡਿਸਕ੍ਰਿਪਸ਼ਨ ਵਿੱਚ ਵਾਚ ਕਰਨਾ, ਉਹ 'ਤੇ ਵੀ ਤੁਹਾਨੂੰ ਉਹ ਵੀਡੀਓ ਦੇਖਣ ਨੂੰ ਮਿਲ ਜਾਏਗੀ। ਲਿੰਕ ਦਿੱਤਾ ਹੋਇਆ ਹੈ, ਉਸ ਵੀਡੀਓ ਨੂੰ ਵਾਚ ਕਰਕੇ ਆਪਣਾ ਇਨਕਮ ਸਰਟੀਫਿਕੇਟ ਬਣਾ ਕੇ ਫਿਰ ਤੁਸੀਂ ਇਸ ਫਾਰਮ ਨੂੰ ਅਪਲਾਈ ਕਰਨਾ। ਇਸ Form Apply ਕਰਨ ਦੇ ਵਿੱਚ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਕਿਤੇ ਸਟੈਪ ਭੁੱਲ ਜਾਂਦਾ ਹੈ, ਉਹ ਤੁਸੀਂ ਸਾਡੇ ਨਾਲ ਕਮੈਂਟ ਵਿੱਚ ਹੈਲਪ ਮੰਗੋ, ਤੁਹਾਡੀ ਘਰ ਬੈਠੇ ਹੈਲਪ ਕੀਤੀ ਜਾਵੇਗੀ। ਤਾਂ ਅੱਜ ਦੀ ਇਸ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ ਬਿਨਾਂ ਟਾਈਮ ਵੇਸਟ ਕੀਤੇ। ਜੇਕਰ ਦੋਸਤੋ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਆਈਕਨ ਪ੍ਰੈਸ ਕਰਕੇ ਰੱਖੋ, ਜੋ ਵੀ ਨਵੀਂ ਅਪਡੇਟ ਆਏਗੀ ਸਭ ਤੋਂ ਪਹਿਲਾਂ ਦਿੱਤੀ ਜਾਵੇਗੀ। ਵੀਡੀਓ ਚੰਗੀ ਲੱਗੇ ਇੱਕ ਲਾਈਕ ਵੀ ਜ਼ਰੂਰ ਕਰ ਦੇਣਾ, ਕਿਉਂਕਿ ਦੋਸਤੋ ਆਪਾਂ ਤੁਹਾਡੇ ਲਈ ਨਵੀਂ ਨਵੀਂ ਅਪਡੇਟ ਲੈ ਕੇ ਆਉਂਦੇ ਰਹਿੰਦੇ ਹਾਂ। ਤਾਂ ਅੱਗੇ ਤੁਸੀਂ ਵੀਡੀਓ ਦੇਖੋ ਕਿੱਦਾਂ ਤੁਸੀਂ ਫਾਰਮ ਨੂੰ ਅਪਲਾਈ ਕਰੋਗੇ।
ਹੁਣ Form Apply ਕਰਨ ਦੇ ਵਾਸਤੇ ਤੁਸੀਂ Google Chrome ਦੇ ਵਿੱਚ ਚਲੇ ਜਾਓਗੇ, PMAY search ਕਰੋਗੇ, ਤੁਹਾਡੇ ਸਾਹਮਣੇ ਫਸਟ ਵੈਬਸਾਈਟ ਆ ਚੁੱਕੀ ਹੈ। ਇਸ ਵੈਬਸਾਈਟ ਤੇ ਤੁਸੀਂ ਸਿੰਪਲੀ ਕਲਿੱਕ ਕਰ ਦਿਓ। ਤੁਹਾਡੇ ਸਾਹਮਣੇ ਤੁਸੀਂ ਦੇਖੋਗੇ PMAY urban process ਤੁਹਾਡੇ ਸਾਹਮਣੇ ਆ ਚੁੱਕਿਆ ਹੈ ਕਿ ਪ੍ਰੋਸੈਸ ਕੀ ਹੈ। ਉਸ ਤੋਂ ਬਾਅਦ 3 ਲਾਈਨਾਂ ਤੁਹਾਨੂੰ ਦਿਖਾਈ ਦੇ ਰਹੀਆਂ ਹਨ ਬਲੈਕ, ਇਹਨਾਂ ਤੇ ਕਲਿੱਕ ਕਰੋ। ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਥੱਲੇ ਫਿਰ ਦੁਬਾਰਾ ਤੋਂ 3 ਲਾਈਨਾਂ ਦਿਖਾਈ ਦੇ ਰਹੀਆਂ ਨੇ, ਇਹਨਾਂ ਤੇ ਕਲਿੱਕ ਕਰੋ। ਉਸ ਤੋਂ ਬਾਅਦ ਤੁਸੀਂ ਦੇਖੋਗੇ ਇੱਧਰ ਰਾਈਟ ਸਾਈਡ ਆ ਰਿਹਾ ਹੈ PMAY urban, ਇੱਥੇ ਤੁਸੀਂ ਕਲਿੱਕ ਕਰ ਦਿਓ। ਉਸ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਪੌਪ ਆ ਜਾਏਗਾ, ਇਸ ਪੌਪ ਨੂੰ ਚੰਗੀ ਤਰ੍ਹਾਂ ਤੁਸੀਂ ਰੀਡ ਕਰ ਲਿਓ। ਉਸ ਤੋਂ ਬਾਅਦ ਇਸ ਨੂੰ ਕੱਟ ਕਰ ਦੋਗੇ। ਤੁਹਾਡੇ ਸਾਹਮਣੇ ਅਪਲਾਈ ਦੀ ਆਪਸ਼ਨ ਆ ਰਹੀ ਹੈ, apply for PMAY 2.0 new process ਹੈ, ਇੱਥੇ ਤੁਸੀਂ ਕਲਿੱਕ ਕਰ ਦਿਓ। ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਕੁਝ ਨਵਾਂ ਇੰਟਰਫੇਸ ਆ ਜਾਏਗਾ ਅਪਲਾਈ ਬਾਰੇ। ਉਸ ਤੋਂ ਬਾਅਦ ਪ੍ਰਧਾਨ ਮੰਤਰੀ ਆਵਾਸ ਯੋਜਨਾ ਅਰਬਨ 2.0, ਜਿਸ ਦੇ ਬਾਰੇ ਤੁਹਾਨੂੰ ਸੰਖੇਪ ਵਿੱਚ ਜਾਣਕਾਰੀ ਦਿੱਤੀ ਹੋਈ ਹੈ। ਉਸ ਤੋਂ ਬਾਅਦ ਤੁਸੀਂ ਇਸ ਨੂੰ ਰੀਡ ਕਰ ਲੋਗੇ। ਤੁਸੀਂ ਇੱਥੇ ਦੇਖ ਸਕਦੇ ਹੋ ਬੈਨੀਫਿਸ਼ਰੀ ਲੈਂਡ ਕੰਸਟਰਕਸ਼ਨ BLC, ਉਸ ਤੋਂ ਬਾਅਦ AHB, ਜੋ ਜੋ ਪ੍ਰੋਸੈਸ ਇੱਥੇ ਰਹੇਗਾ ਉਹ ਤੁਸੀਂ ਚੰਗੀ ਤਰ੍ਹਾਂ ਰੀਡ ਕਰ ਲੋਗੇ। ਤੁਸੀਂ ਦੇਖ ਪਾ ਰਹੇ ਹੋਗੇ।
ਤੁਸੀਂ ਇੱਥੇ ਦੇਖੋਗੇ BLC ਦੇ ਵਿੱਚ ਉਹਨਾਂ ਨੂੰ ਲਾਭ ਮਿਲੇਗਾ ਜਿਨ੍ਹਾਂ ਦੇ ਕੋਲ ਆਪਣਾ ਘਰ ਬਣਾਉਣ ਦੇ ਵਾਸਤੇ ਆਪਣੇ ਕੋਲ ਜ਼ਮੀਨ ਹੈਗੀ ਹੈ, ਜਿਸ ਦਾ ਵਰਗ ਖੇਤਰ 45 ਵਰਗ ਮੀਟਰ ਦੇ ਵਿੱਚ ਹੋਵੇ, ਤੁਸੀਂ ਦੇਖ ਪਾ ਰਹੇ ਹੋਗੇ। ਉਸ ਤੋਂ ਬਾਅਦ ਥੱਲੇ ਤੁਸੀਂ ਅਗਲੇ ਸਾਈਡ ਦੇਖੋਗੇ AHP, ਜਿਸ ਦੇ ਵਿੱਚ ਭਾਈਵਾਲੀ ਜਿਹੜਾ ਤੁਸੀਂ ਦੇਖੋਗੇ ਵਿੱਚ ਕਿਫਾਇਤੀ ਰਿਹਾਇਸ਼, ਪਾਰਟਨਰਸ਼ਿਪ ਦੇ ਵਿੱਚ ਤੁਹਾਡੀ ਕੋਈ ਰਿਹਾਇਸ਼ ਹੋਵੇ, ਜਿੱਦਾਂ ਤੁਸੀਂ ਦੇਖ ਪਾ ਰਹੇ ਹੋਗੇ। ਉਸ ਤੋਂ ਬਾਅਦ 30 40 ਵਰਗ ਦੇ ਵਿੱਚ ਹੋਵੇ, ਜਾਂ ਫਿਰ ਤੁਸੀਂ ਥੱਲੇ ਦੇਖੋਗੇ, ਥੱਲੇ ਹੋਰ ਵੀ ਹੈ ARH scheme ਦੇ ਅੰਡਰ। ਜੇਕਰ ਤੁਸੀਂ ਇੱਥੇ ਸੜਕ ਵਿਕਰੇਤਾ, ਰਿਕਸ਼ਾ ਚਾਲਕ, ਹੋਰ ਸੇਵਾ ਪ੍ਰਦਾਨ ਕਰਦੇ ਹੋ, ਜਾਂ ਫਿਰ ਤੁਸੀਂ ਕੰਮ ਕਰਦੇ ਹੋ, ਜਿੱਦਾਂ ਤੁਸੀਂ ਠੇਕੇ 'ਤੇ ਕਰਮਚਾਰੀ ਹੋ, ਜਿੱਦਾਂ ਤੁਸੀਂ ਦੇਖ ਪਾ ਰਹੇ ਹੋਗੇ, ਇਹਦੇ ਵਿੱਚ ਤੁਸੀਂ ਆਉਂਦੇ ਹੋ, ਤੁਹਾਡੇ ਕੋਲ ਆਪਣੀ ਜ਼ਮੀਨ ਨਹੀਂ ਹੈਗੀ, ਤਾਂ ਫਿਰ ਤੁਸੀਂ AR select ਕਰੋਗੇ। ਉਸ ਤੋਂ ਬਾਅਦ ਵਿਆਜ ਸਬਸਿਡੀ ਤੁਸੀਂ ਦੇਖ ਪਾ ਰਹੇ ਹੋਗੇ, ਤੁਹਾਨੂੰ ਇੱਥੇ ਪੈਸਾ ਵੀ 3 ਲੱਖ ਤੋਂ 6 ਲੱਖ ਜਾਂ ਫਿਰ 9 ਲੱਖ ਤੱਕ, ਤੁਸੀਂ ਜੇਕਰ ਇਹਦੇ ਵਿੱਚ ਆਉਂਦੇ ਹੋ ਤਾਂ ਤੁਸੀਂ ਇਸ ਦਾ ਲਾਭ ਲੈ ਸਕਦੇ ਹੋ। ਤੁਸੀਂ ਕੈਟੇਗਰੀ ਸਿਲੈਕਟ ਕਰੋਗੇ, ਇਹ ਚਾਰ ਕੈਟੇਗਰੀ ਹਨ, ਜਿਸ ਵੀ ਕੈਟੇਗਰੀ ਦੇ ਵਿੱਚ ਤੁਸੀਂ ਆਉਂਦੇ ਹੋ ਉਹ ਅੱਗੇ ਚੱਲ ਕੇ ਤੁਸੀਂ ਆਪਸ਼ਨ ਸਿਲੈਕਟ ਕਰਨੀ ਹੋਵੇਗੀ। ਤਾਂ ਅੱਗੇ ਚੱਲ ਕੇ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਇੱਦਾਂ ਇੰਟਰਫੇਸ ਆ ਰਿਹਾ ਹੈ। ਉਸ ਤੋਂ ਬਾਅਦ ਤੁਸੀਂ ਉੱਪਰ ਦੇਖੋਗੇ ਜਿੱਥੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਲਿਖਾ ਆ ਰਿਹਾ ਹੈ, ਥੱਲੇ ਤੁਸੀਂ ਦੇਖੋਗੇ ਤੁਹਾਨੂੰ ਇਸ ਸਕੀਮ ਬਾਰੇ ਕਿੰਨਾ ਕਿੰਨਾ ਪੈਸਾ ਦਿੱਤਾ ਜਾਏਗਾ, ਉਹ ਤੁਸੀਂ ਦੇਖ ਸਕਦੇ ਹੋ 2.5 ਲੱਖ ਦੇ ਅੰਦਰ। ਉਸ ਤੋਂ ਬਾਅਦ ਥੱਲੇ ਆ ਰਿਹਾ ਹੈ ਹੋਰ ਪੜ੍ਹੋ, ਹੋਰ ਪੜ੍ਹੋ ਦੇ ਨੀਚੇ ਤੁਸੀਂ ਇੱਥੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇਹ ਇੰਟਰਫੇਸ ਆ ਜਾਏਗਾ। ਉਸ ਤੋਂ ਬਾਅਦ 3 ਲਾਈਨਾਂ ਤੁਹਾਨੂੰ ਦਿਖਾਈ ਦੇ ਰਹੀਆਂ ਨੇ ਇੱਧਰ ਰਾਈਟ ਸਾਈਡ ਤੇ, ਇੱਥੇ ਤੁਸੀਂ ਕਲਿੱਕ ਕਰੋ, ਤੁਹਾਡੇ ਸਾਹਮਣੇ ਇਹ ਪ੍ਰੋਸੈਸ ਹੋਏਗਾ ਅਪਲਾਈ ਫੋਰ PMY, ਇਹ 'ਤੇ ਤੁਸੀਂ ਕਲਿੱਕ ਕਰ ਦਿਓ। ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਇੰਸਟਰਕਸ਼ਨ ਆ ਚੁੱਕੀਆਂ ਹਨ। ਤੁਸੀਂ ਇੱਥੇ ਬੈਨੀਫਿਸ਼ਰੀ ਕੋਲ ਕੀ ਕੀ ਡੇਟਾ ਆਉਣਾ ਚਾਹੀਦਾ ਹੈ ਉਹ ਤੁਸੀਂ ਦੇਖੋਗੇ। ਉਸ ਤੋਂ ਬਾਅਦ ਕਲਿੱਕ ਟੂ ਪ੍ਰੋਸੀਡ ਤੇ ਕਲਿੱਕ ਕਰੋਗੇ, ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਇੱਥੇ ਡੇਟਾ ਜਦੋਂ ਪੁੱਛਿਆ ਜਾ ਰਿਹਾ ਹੈ, applicant Aadhaar card, Aadhaar card family member, active bank account ਤੁਸੀਂ ਦੇਖ ਸਕਦੇ ਹੋ ਸੀਡ ਹੋਵੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਹਾਂ, ਇਨਕਮ ਸਰਟੀਫਿਕੇਟ ਹੋਵੇ, ਕਾਸਟ ਸਰਟੀਫਿਕੇਟ, ਲੈਂਡ ਡਾਕੂਮੈਂਟ ਜਿਹੜਾ ਕਿ ਜ਼ਰੂਰੀ ਹੈ। ਉਸ ਤੋਂ ਬਾਅਦ ਤੁਸੀਂ ਦੇਖੋਗੇ ਹਿੰਦੀ ਵਿੱਚ ਵੀ ਤੁਹਾਨੂੰ ਦੱਸਿਆ ਹੋਇਆ ਹੈ, ਪ੍ਰੋਸੀਡ ਤੇ ਕਲਿੱਕ ਕਰ ਦਿਓ। ਉਸ ਤੋਂ ਬਾਅਦ ਤੁਸੀਂ ਦੇਖੋਗੇ ਇੱਥੇ ਆ ਰਿਹਾ ਹੈ ਐਨੂਅਲ ਇਨਕਮ, ਇਨਕਮ ਤੁਹਾਡੀ ਕਿੰਨੀ ਹੈ ਉਹ ਤੁਸੀਂ ਦੇਖ ਲਓਗੇ, ਜਿੰਨੀ ਵੀ ਤੁਹਾਡੀ ਐਨੂਅਲ ਇਨਕਮ ਹੈ ਉਹ ਤੁਸੀਂ ਇੱਥੇ ਲਿਖ ਦੋਗੇ, 45,000, 40,000, 25,000 ਜਿੰਨੀ ਵੀ ਹੈ। ਉਸ ਤੋਂ ਬਾਅਦ ਉਹੀ ਤੁਹਾਡੇ ਸਾਹਮਣੇ ਆਪਸ਼ਨਾਂ ਆ ਚੁੱਕੀਆਂ ਹਨ ਤਿੰਨ, BLC, AHP, ISS, ਯਾਨੀ ਕਿ BLC ਦੇ ਵਿੱਚ ਉਹ ਆਉਣਗੇ ਜਿਨ੍ਹਾਂ ਦੀ ਘਰ ਦੀ ਜ਼ਮੀਨ ਆਪਣੇ ਕੋਲ ਹੈਗੀ ਹੈ, ਜਿਨ੍ਹਾਂ ਕੋਲ ਘਰ ਬਣਾਉਣ ਦੇ ਵਾਸਤੇ ਜ਼ਮੀਨ ਹੈਗੀ ਹੈ। AHP ਵਾਸਤੇ ਉਹ ਹੋਣਗੇ ਜਿਹੜੇ ਕਿਰਾਏ 'ਤੇ ਰਹਿ ਰਹੇ ਹਨ, ਜਿਨ੍ਹਾਂ ਕੋਲ ਆਪਣੇ ਘਰ ਦੀ ਜ਼ਮੀਨ ਨਹੀਂ ਹੈਗੀ। ਤੀਸਰਾ ਉਹ ਆਉਣਗੇ ਜਿਹੜਾ ਰਿਕਸ਼ੇ ਦਾ ਕੰਮ ਕਰਦੇ ਹਨ, ਈ ਰਿਕਸ਼ੇ ਦਾ ਕੰਮ ਕਰਦੇ ਹਨ, ਉਹ ਤੁਹਾਡੇ ਸਾਹਮਣੇ ਆ ਜਾਣਗੇ। BLC 'ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਪੁੱਛਿਆ ਜਾ ਰਿਹਾ ਹੈ ਕਿ ਤੁਹਾਡੇ ਕੋਲ ਕੋਈ ਪੱਕਾ ਹਾਊਸ ਹੈ, ਹਾਊਸ ਹੈ ਤਾਂ ਯੈਸ ਕਰੋਗੇ, ਨਹੀਂ ਤਾਂ ਫਿਰ ਨੋ ਕਰ ਦੋਗੇ, ਕਿਉਂਕਿ ਯੈਸ ਕਰੋਗੇ ਤੁਹਾਨੂੰ ਇਸ ਸਕੀਮ ਦਾ ਲਾਭ ਨਹੀਂ ਮਿਲਣਾ। ਉਸ ਤੋਂ ਬਾਅਦ ਤੁਹਾਡੇ ਕੋਲ ਪੁੱਛਿਆ ਜਾ ਰਿਹਾ ਹੈ ਕਿ ਬੈਨੀਫਿਟ ਅੰਡਰ ਤੁਸੀਂ ਕੋਈ ਹੋਰ ਸਕੀਮ ਦਾ ਲਾਭ ਲਿਆ ਹੈ, ਲਿਆ ਹੈ ਤਾਂ ਯੈਸ ਕਰੋਗੇ, ਨਹੀਂ ਤਾਂ ਨੋ ਕਰ ਦੋਗੇ। ਇੱਥੇ ਨੋ ਹੀ ਕਰਨਾ ਪੜੇਗਾ। ਫਿਰ ਤੁਸੀਂ ਇੱਥੇ ਐਲੀਜੀਬਿਲਟੀ ਚੈੱਕ 'ਤੇ ਤੁਸੀਂ ਕਲਿੱਕ ਕਰੋ, ਤੁਹਾਡੇ ਸਾਹਮਣੇ ਤੁਸੀਂ ਦੇਖੋਗੇ ਆਧਾਰ ਕਾਰਡ ਫਿਲ ਕਰਨ ਦੀ ਆਪਸ਼ਨ ਆ ਚੁੱਕੀ ਹੈ। ਥੱਲੇ ਤੁਸੀਂ ਦੇਖੋਗੇ ਤੁਹਾਡਾ ਜੋ ਵੀ ਆਧਾਰ ਕਾਰਡ ਹੈ ਉਹਦੇ 'ਤੇ ਨਾਮ ਕੀ ਹੈ ਉਹ ਤੁਸੀਂ ਇੱਥੇ ਲਿਖ ਦਿਓ। ਉਸ ਤੋਂ ਬਾਅਦ ਥੱਲੇ ਤੁਸੀਂ ਜਾਓਗੇ, ਇੱਥੇ ਤੁਸੀਂ ਕਲਿੱਕ ਹੈ ਟੂ ਇੰਡੀਕੇਟ 'ਤੇ ਕਲਿੱਕ ਕਰ ਦੋਗੇ, ਫਿਰ ਇੱਥੇ ਜਨਰੇਟ OTP 'ਤੇ ਕਲਿੱਕ ਕਰ ਦੋਗੇ।
ਹੁਣ ਜਿਵੇਂ ਹੀ ਆਪਾਂ ਜਨਰੇਟ OTP ਤੇ ਕਲਿੱਕ ਕੀਤਾ, ਤੁਹਾਡੇ ਸਾਹਮਣੇ ਤੁਹਾਡਾ ਮੋਬਾਈਲ ਨੰਬਰ ਸ਼ੋ ਹੋਏਗਾ। ਓਕੇ ਤੇ ਕਲਿੱਕ ਕਰਨਾ। OTP ਤੁਹਾਡੇ ਰਜਿਸਟਰ ਨੰਬਰ ਤੇ ਭੇਜਿਆ ਜਾਏਗਾ ਜੋ ਆਧਾਰ ਕਾਰਡ ਦੇ ਨਾਲ ਲਿੰਕ ਹੈ। OTP ਦਰਜ ਕਰਕੇ ਸਬਮਿਟ ਤੇ ਕਲਿੱਕ ਕਰ ਦੇਣਾ। ਜਿਵੇਂ ਹੀ ਆਪਾਂ OTP ਦਰਜ ਕਰਾਂਗੇ, ਸਬਮਿਟ ਤੇ ਕਲਿੱਕ ਕਰਾਂਗੇ, ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਫਾਰਮ ਖੁੱਲ੍ਹ ਕੇ ਆ ਚੁੱਕਿਆ ਹੈ। ਤੁਹਾਡੀ ਡਿਟੇਲ ਇੱਥੇ ਸ਼ੋ ਹੋ ਜਾਵੇਗੀ, ਤੁਸੀਂ ਜਿਵੇਂ ਕਿ ਇੱਥੇ ਦੇਖ ਪਾ ਰਹੇ ਹੋਗੇ। ਉਸ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਤੁਹਾਡਾ ਪੈਨ ਕਾਰਡ ਨੰਬਰ ਫਿਲ ਕਰਨ ਦੀ ਆਪਸ਼ਨ ਹੈ। ਪੈਨ ਕਾਰਡ ਹੈ ਤਾਂ ਫਿਲ ਕਰ ਦੋਗੇ, ਨਹੀਂ ਤਾਂ ਲੋੜ ਨਹੀਂ ਹੈਗੀ। ਉਸ ਤੋਂ ਬਾਅਦ ਡੇਟ ਆਫ ਬਰਥ ਫਿਲ ਕਰੋਗੇ। ਜੋ ਵੀ ਤੁਹਾਡੀ ਡੇਟ ਆਫ ਬਰਥ ਹੈ ਉਹ ਤੁਸੀਂ ਇੱਥੋਂ ਸਿਲੈਕਟ ਕਰਕੇ ਕੈਲੰਡਰ ਦੀ ਸਹਾਇਤਾ ਦੇ ਨਾਲ ਸਿਲੈਕਟ ਕਰ ਲੋਗੇ। ਜੈਂਡਰ ਕੀ ਹੈ ਉਹ ਤੁਸੀਂ ਇੱਥੋਂ ਸਿਲੈਕਟ ਕਰ ਲੋਗੇ। ਮੈਰਿਟਲ ਸਟੇਟਸ ਕੀ ਹੈ, ਮੈਰਿਡ ਹੋ, ਅਨਮੈਰਿਡ ਹੈ, ਉਹ ਤੁਸੀਂ ਇੱਥੋਂ ਸਿਲੈਕਟ ਕਰ ਲੋਗੇ। ਉਸ ਤੋਂ ਬਾਅਦ ਦੇਖੋਗੇ ਆਧਾਰ ਕਾਰਡ ਕੇ ਅਨੁਸਾਰ ਪਿਤਾ ਕਾ ਨਾਮ, ਜੋ ਵੀ ਪਿਤਾ ਦਾ ਨਾਮ ਹੈ ਉਹ ਤੁਸੀਂ ਇੱਥੋਂ ਲਿਖ ਲੋਗੇ। ਉਸ ਤੋਂ ਬਾਅਦ ਥੱਲੇ ਤੁਸੀਂ ਪਿਤਾ ਦਾ ਨਾਮ ਲਿਖਣ ਤੋਂ ਬਾਅਦ ਪਿਤਾ ਦਾ ਆਧਾਰ ਕਾਰਡ ਨੰਬਰ, ਉਸ ਤੋਂ ਬਾਅਦ ਮਾਤਾ ਦਾ ਨਾਮ ਕੀ ਹੈ ਉਹ ਤੁਸੀਂ ਲਿਖ ਲਓਗੇ ਡੱਬੇ ਦੇ ਵਿੱਚ। ਉਸ ਤੋਂ ਬਾਅਦ ਨੀਚੇ ਆਧਾਰ ਕਾਰਡ ਨੰਬਰ, ਉਸ ਤੋਂ ਬਾਅਦ ਰੋਜ਼ਗਾਰ ਦੀ ਸਥਿਤੀ, EMPLOYE status, ਤੁਸੀਂ ਕੀ ਕੰਮ ਕਰਦੇ ਹੋ, ਸੈਲਫ EMPLOYE ਹੋ ਯਾਨੀ ਕਿ ਆਪਣਾ ਖੁਦ ਦਾ ਕੰਮ ਕਰਦੇ ਹੋ, ਸੈਲਰਡ ਹੋ ਜਾਂ ਫਿਰ ਰੈਗੂਲਰ ਵੇਜ ਹੋ ਜਾਂ ਫਿਰ ਲੇਬਰ ਦਾ ਕੰਮ ਕਰਦੇ ਹੋ ਜਾਂ ਫਿਰ ਨੋਟ EMPLOYE ਜਾਂ ਫਿਰ ਅਦਰ, ਜੋ ਵੀ ਤੁਹਾਡਾ ਹੋਏਗਾ ਉਹ ਤੁਸੀਂ ਇੱਥੋਂ ਸਿਲੈਕਟ ਕਰ ਲੋਗੇ। ਉਸ ਤੋਂ ਬਾਅਦ ਜੇਕਰ ਤੁਸੀਂ ਲੇਬਰ ਦਾ ਕੰਮ ਚੁਣਦੇ ਹੋ, ਤੁਹਾਡੇ ਸਾਹਮਣੇ ਇੱਥੇ ਸਾਰੇ ਲੇਬਰ ਦੇ ਜਿੰਨੇ ਵੀ ਕੰਮ ਹੋਣਗੇ ਉਹ ਤੁਹਾਡੇ ਸਾਹਮਣੇ ਆ ਜਾਣਗੇ, ਜਿੱਦਾਂ ਅਕਾਊਂਟੈਂਟ ਦਾ, ਐਡਵੋਕੇਟ, ਅਪਰੈਂਟਿਸ ਜਾਂ ਫਿਰ ਤੁਹਾਡਾ ਕੋਈ ਹੋਰ ਕੰਮ ਹੈ, ਤੁਸੀਂ ਦੇਖ ਸਕਦੇ ਹੋ, ਬਾਰਬਰ ਹੋ, ਬੈਂਕਰ ਹੋ, ਜੋ ਵੀ ਤੁਹਾਡੇ ਕੰਮ ਸਾਹਮਣੇ ਕੰਮ ਹੈ ਉਹ ਤੁਹਾਡਾ ਇੱਥੇ ਕੰਮ ਆ ਜਾਣਗੇ, ਜਿੱਦਾਂ ਤੁਸੀਂ ਦੇਖ ਸਕਦੇ ਹੋ। ਜੇਕਰ ਤੁਸੀਂ ਕੰਸਟਰਕਸ਼ਨ ਦਾ ਕੰਮ ਕਰਦੇ ਹੋ ਉਹ ਵੀ ਤੁਹਾਡੇ ਸਾਹਮਣੇ ਆ ਚੁੱਕਿਆ ਹੈ। ਉਸ ਤੋਂ ਬਾਅਦ ਤੁਹਾਡੀ ਹਾਈਐਸਟ ਕੁਆਲੀਫਿਕੇਸ਼ਨ ਕੀ ਹੈ, ਨੋਟ ਕੁਆਲੀਫਾਈ ਹੋ ਤਾਂ ਵੀ ਤੁਸੀਂ ਫਾਰਮ ਅਪਲਾਈ ਕਰ ਸਕਦੇ ਹੋ। ਅਪ ਟੂ ਮੈਟ੍ਰਿਕ, ਜੇਕਰ ਤੁਸੀਂ ਮੈਟ੍ਰਿਕ ਤੱਕ ਹੋ ਤਾਂ ਮੈਟ੍ਰਿਕ ਚੂਜ਼ ਕਰ ਲਓ, ਬੈਚਲਰ ਹੋ ਜਾਂ ਫਿਰ PG other, ਜੋ ਵੀ ਹੈ ਤੁਹਾਡੇ ਸਾਹਮਣੇ ਉਹ ਤੁਸੀਂ ਇੱਥੋਂ ਫਿਲ ਕਰ ਲੋਗੇ। ਇੰਨਾ ਕੰਮ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਜਿਹੜੀ ਆਪਾਂ ਇੱਥੋਂ ਕੈਟੇਗਰੀ ਸਿਲੈਕਟ ਕਰਕੇ ਆਏ ਹਾਂ ਉਹ ਆਪਣੇ ਸਾਹਮਣੇ ਆ ਜਾਵੇਗੀ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਉਹੀ ਪੁੱਛਿਆ ਜਾ ਰਿਹਾ ਹੈ। ਅੱਗੇ ਤੁਸੀਂ ਦੇਖੋਗੇ ਅਪਲੋਡ ਇਨਕਮ ਸਰਟੀਫਿਕੇਟ, ਇੱਥੇ ਤੁਸੀਂ ਆਪਣਾ ਇਨਕਮ ਸਰਟੀਫਿਕੇਟ ਅਪਲੋਡ ਕਰ ਦੋਗੇ। ਕੋਈ ਫਾਈਲ ਦਾ ਇੱਥੇ ਤੁਹਾਡੇ ਸਾਹਮਣੇ ਰੈਜੂਲੇਸ਼ਨ ਨਹੀਂ ਦਿੱਤਾ ਹੋਇਆ ਕਿ ਤੁਸੀਂ ਕਿੰਨੀ ਵੀ MB ਤੱਕ ਇੱਥੇ ਤੁਸੀਂ ਆਪਣੀ ਫਾਈਲ ਨੂੰ ਦਰਜ ਕਰ ਸਕਦੇ ਹੋ। JPG ਹੋਵੇ, PDF ਹੋਵੇ, ਤੁਸੀਂ ਇੱਥੇ ਸਿਲੈਕਟ ਕਰਕੇ ਅਪਲੋਡ ਕਰ ਦੇਣਾ। ਉਸ ਤੋਂ ਬਾਅਦ ਤੁਸੀਂ ਦੇਖੋਗੇ ਨੀਚੇ ਆ ਰਿਹਾ ਹੈ ਸਿਲੈਕਟ ਰਿਲੀਜਨ, ਜੋ ਵੀ ਤੁਹਾਡੀ ਕੈਟੇਗਰੀ ਹੈ, ਹਿੰਦੂ ਹੋ, ਮੁਸਲਮ ਹੋ, ਸਿੱਖ ਹੋ, ਜੋ ਵੀ ਤੁਹਾਡਾ ਸਾਹਮਣੇ ਆ ਰਿਹਾ ਹੈ ਤੁਹਾਡੀ ਕੈਟੇਗਰੀ ਉਹ ਤੁਸੀਂ ਚੂਜ਼ ਕਰ ਲਓਗੇ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਆ ਰਿਹਾ ਹੈ, ਪੁੱਛਿਆ ਜਾ ਰਿਹਾ ਹੈ ਕਿ ਤੁਸੀਂ PM Vishwakarma ਜਾਂ ਫਿਰ ਕੋਈ PM ਤੁਸੀਂ ਦੇਖ ਸਕਦੇ ਹੋ ਬਿਲਡਿੰਗ ਕੰਟਰੈਕਸ਼ਨ ਵਰਕਰ ਦੇ ਵਿੱਚ ਕੋਈ ਵੀ ਇੱਦਾਂ ਦੀ ਸਕੀਮ ਦਾ ਲਾਭ ਲਿਆ ਹੈ ਤਾਂ ਯੈਸ ਕਰ ਦੋਗੇ, ਨਹੀਂ ਤਾਂ ਤੁਸੀਂ ਇੱਥੇ ਨੋ ਕਰ ਦੋਗੇ। ਉਸ ਤੋਂ ਬਾਅਦ ਕੈਟੇਗਰੀ ਵਰਗ, ਤੁਸੀਂ SC ਦੇ ਵਿੱਚ ਆ ਰਹੇ ਹੋ, ST ਦੇ ਵਿੱਚ ਆ ਰਹੇ ਹੋ, OBC general, ਜੋ ਵੀ ਹੈ ਤੁਸੀਂ ਸਿਲੈਕਟ ਕਰ ਲਓ। ਉਸ ਤੋਂ ਬਾਅਦ ਫਿਰ ਤੁਹਾਡੇ ਕੋਲ ਪੁੱਛਿਆ ਜਾ ਰਿਹਾ ਹੈ ਕਿ ਤੁਸੀਂ ਇੱਦਾਂ ਦੀ ਸਕੀਮ ਦੇ ਅੰਡਰ ਤੁਸੀਂ ਕੋਈ ਵੀ ਯੋਜਨਾ ਦਾ ਲਾਭ ਲਿਆ ਹੈ ਤਾਂ ਇੱਥੇ ਯੈਸ ਕਰ ਦਿਓ, ਨਹੀਂ ਲਿਆ ਤਾਂ ਇੱਥੇ ਤੁਸੀਂ ਨੋ ਹੀ ਰਹਿਣ ਦਿਆ ਜੀ, ਜਿੱਦਾਂ ਕਿ ਦੋਸਤੋ ਤੁਸੀਂ ਦੇਖ ਪਾ ਰਹੇ ਹੋਗੇ।
ਉਸ ਤੋਂ ਬਾਅਦ ਤੁਸੀਂ ਦੇਖੋਗੇ category certificate, caste certificate upload ਕਰਨ ਦੀ ਆਪਸ਼ਨ ਆ ਰਹੀ ਹੈ। ਇਹ ਕੈਟੇਗਰੀ ਆਪ ਨੂੰ ਕਾਸਟ ਸਰਟੀਫਿਕੇਟ ਅਪਲੋਡ ਕਰਨਾ ਪਵੇਗਾ। ਉਸ ਤੋਂ ਬਾਅਦ ਨੀਚੇ ਆਉਣ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਐਡਰੈਸ ਆ ਰਿਹਾ ਹੈ, ਪ੍ਰੈਜ਼ੈਂਟ ਐਡਰੈਸ ਇੱਥੇ ਆਪਾਂ ਨੂੰ ਫਿਲ ਕਰਨਾ ਪਵੇਗਾ। ਫਿਰ ਆ ਰਿਹਾ ਹੈ ਪਰਮਾਨੈਂਟ ਐਡਰੈਸ। ਉਸ ਤੋਂ ਬਾਅਦ ਤੁਸੀਂ ਆਪਣੀ ਪਰਮਾਨੈਂਟ ਐਡਰੈਸ ਦੀ ਡਿਟੇਲ ਦੇ ਦੋਗੇ, ਹਾਊਸ ਨੰਬਰ ਜੋ ਵੀ ਹੈ, ਵਿਲੇਜ ਨੇਮ ਜੋ ਵੀ ਹੈ ਤੁਹਾਡਾ, ਸਟੇਟ ਇੱਥੇ ਤੁਸੀਂ ਆਪਣਾ ਸਿਲੈਕਟ ਸਟੇਟ ਕਰੋਗੇ, ਜੋ ਵੀ ਤੁਹਾਡਾ ਸਟੇਟ ਰਹੇਗਾ। ਜਿੱਦਾਂ ਆਪਾਂ ਪੰਜਾਬ ਦੀ ਵੀਡੀਓ ਬਣਾ ਰਹੇ ਹਾਂ ਤਾਂ ਪੰਜਾਬੀ ਸਿਲੈਕਟ ਕਰ ਲਾਂਗੇ। ਜਿਵੇਂ ਹੀ ਆਪਾਂ ਇੱਥੋਂ ਸਟੇਟ ਚੂਜ਼ ਕਰਾਂਗੇ, ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਸਾਰੇ ਸਟੇਟ ਆ ਚੁੱਕੇ ਹਨ। ਉਸ ਤੋਂ ਬਾਅਦ ਡਿਸਟ੍ਰਿਕਟ ਸਿਲੈਕਟ ਕਰੋ, ਜੋ ਵੀ ਡਿਸਟ੍ਰਿਕਟ ਆਏਗਾ ਉਹ ਤੁਸੀਂ ਇੱਥੋਂ ਡਿਸਟ੍ਰਿਕਟ ਸਿਲੈਕਟ ਕਰ ਲਓ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਰਾਜ ਦਾ ਨਾਮ ਹੈ ਨਾ। ਉਸ ਤੋਂ ਬਾਅਦ ਰਾਜ ਦਾ ਨਾਮ ਲਿਖਣ ਤੋਂ ਬਾਅਦ ਤੁਸੀਂ ਆਪਣਾ ਡਿਸਟ੍ਰਿਕਟ ਸਿਲੈਕਟ ਕਰ ਲਓਗੇ। ਉਸ ਤੋਂ ਬਾਅਦ ਫਿਰ ਦੁਬਾਰਾ ਡਿਸਟ੍ਰਿਕਟ ਇਹ ਤਾਂ ਕਰਕੇ ਦੋ ਡਬਲ ਡਬਲ ਆ ਰਿਹਾ ਕਿਉਂਕਿ ਆਪਾਂ ਨੂੰ ਇੱਥੇ ਸਥਾਈ ਪਤਾ ਅਤੇ ਪਰਮਾਨੈਂਟ ਪਤਾ ਆਪਾਂ ਨੂੰ ਲਿਖਣਾ ਪਵੇਗਾ, ਡਬਲ ਡਬਲ ਇਸ ਕਰਕੇ ਆ ਰਹੇ ਹਨ। ਜਦੋਂ ਤੁਸੀਂ ਇੱਥੋਂ ਇਹਨਾਂ ਫਿਲ ਕਰ ਲਓਗੇ, ਫਿਰ ਮੋਬਾਈਲ ਨੰਬਰ ਫਿਲ ਕਰ ਲਓਗੇ, ਜੋ ਵੀ ਤੁਹਾਡਾ ਮੋਬਾਈਲ ਨੰਬਰ ਰਹੇਗਾ। ਜੇਕਰ ਤੁਹਾਡਾ ਪਰਮਾਨੈਂਟ ਐਡਰੈਸ ਸੇਮ ਹੈ, ਤੁਹਾਨੂੰ ਇੱਥੇ ਚੈੱਕ ਬਾਕਸ ਦਿਖਾਈ ਦੇ ਰਿਹਾ ਹੈ, ਤੇ ਤੁਸੀਂ ਕਲਿੱਕ ਕਰ ਦੋਗੇ। ਇੱਥੇ ਤੁਸੀਂ ਦੇਖ ਰਹੇ ਹੋਗੇ, ਇੱਥੇ ਤੁਸੀਂ ਜਦੋਂ ਕਲਿੱਕ ਕਰੋਗੇ ਤੁਹਾਡਾ ਪਰਮਾਨੈਂਟ ਤੇ ਅਸਥਾਈ ਪਤਾ ਸੇਮ ਹੋ ਜਾਏਗਾ, ਜੇਕਰ ਦੋਸਤੋ ਤੁਹਾਡਾ ਐਡਰੈਸ ਸੇਮ ਸੇਮ ਹੈ। ਇਸ ਤੋਂ ਬਾਅਦ ਇੰਨਾ ਕੰਮ ਕਰਨ ਤੋਂ ਬਾਅਦ ਨੀਚੇ ਆ ਜਾਓਗੇ, ਤੁਸੀਂ ਦੇਖ ਰਹੇ ਹੋ ਪਿੰਨ ਕੋਡ, ਮੋਬਾਈਲ ਨੰਬਰ, ਇਹ ਡਾਟਾ ਫਿਲ ਕਰੋ, ਈਮੇਲ ਫਿਲ ਕਰੋ। ਉਸ ਤੋਂ ਬਾਅਦ ਆ ਰਿਹਾ ਹੈ ਹਾਊਸ ਆਵਾਸ ਨਿਰਮਾਣ ਸਥਲ ਕਾ ਪਤਾ, ਯਾਨੀ ਕਿ ਜਿੱਥੇ ਤੋਂ ਤੁਸੀਂ ਲਾਭ ਲੈਣਾ ਚਾਹੁੰਦੇ ਹੋ ਉਹ ਤੁਹਾਡਾ ਸੇਮ ਹੈ ਤਾਂ ਇੱਥੇ ਤੁਸੀਂ ਟਿਕ ਕਰ ਦਿਓ ਸੇਮ ਹੈ। ਇੱਥੇ ਤੁਸੀਂ ਹਾਊਸ ਨੰਬਰ ਡੇਟਾ ਫਿਲ ਕਰਨ ਤੋਂ ਬਾਅਦ ਸਾਰਾ ਐਡਰੈਸ ਲਿਖਣ ਤੋਂ ਬਾਅਦ ਫਿਰ ਤੁਸੀਂ ਸੇਮ ਕਰਨਾ ਹੈ। ਇੰਨਾ ਕੰਮ ਕਰਨ ਤੋਂ ਬਾਅਦ ਤੁਸੀਂ ਆਪਣਾ ਮੋਬਾਈਲ ਨੰਬਰ ਫਿਲ ਕਰ ਦਿਓ, ਜੋ ਵੀ ਤੁਹਾਡਾ ਮੋਬਾਈਲ ਨੰਬਰ ਹੈ ਉਹ ਤੁਸੀਂ ਫਿਲ ਕਰੋ। ਮੋਬਾਈਲ ਨੰਬਰ ਫਿਲ ਕਰਨ ਤੋਂ ਬਾਅਦ ਈਮੇਲ ਪਰਮਾਨੈਂਟ ਨਹੀਂ ਹੈ, ਜੇਕਰ ਤੁਹਾਡੇ ਕੋਲ ਹੈ ਤਾਂ ਫਿਲ ਕਰ ਦਿਓ, ਨਹੀਂ ਤਾਂ ਲੋੜ ਨਹੀਂ ਹੈ। ਉਸ ਤੋਂ ਬਾਅਦ ਭੂਮੀ ਦਸਤਾਵੇਜ਼, ਯਾਨੀ ਕਿ ਤੁਹਾਡੀ ਜਿਹੜੀ ਜਗ੍ਹਾ ਹੈ ਜਿੱਥੇ ਤੁਸੀਂ ਘਰ ਬਣਾਉਣਾ ਹੈ ਉਸ ਦੀ ਤੁਹਾਡੇ ਕੋਲ ਰਜਿਸਟਰੀ ਹੋਣੀ ਹੈ, ਉਹ ਤੁਸੀਂ ਇੱਥੇ ਫਿਲ ਕਰ ਦਿਓ ਤੇ ਅਪਲੋਡ 'ਤੇ ਫਿਲ ਕਰ ਦਿਓ। ਉਸ ਤੋਂ ਬਾਅਦ ਤੁਸੀਂ ਥੱਲੇ ਦੇਖੋਗੇ ਵਰਤਮਾਨ ਸ਼ਹਿਰ ਕਸਬੇ ਮੇਂ ਕਿਤਨੇ ਵਰਸ਼ ਸੇ ਰਹਿ ਰਹੇ ਹੈ, ਕਿੰਨੇ ਸਾਲਾਂ ਤੋਂ ਤੁਸੀਂ ਉੱਥੇ ਰਹਿ ਰਹੇ ਹੋ, 1 ਤੋਂ 3, 3 ਤੋਂ 5, 8 ਤੋਂ 10 ਜਾਂ ਫਿਰ ਮੋਰ ਦੈਨ 10, ਯਾਨੀ ਕਿ 10 ਸਾਲ ਤੋਂ ਵੀ ਉੱਪਰ ਹੋ ਗਏ ਹਨ। ਉਸ ਤੋਂ ਬਾਅਦ ਜਿਹੜਾ ਤੁਹਾਡਾ ਪਰਮਾਨੈਂਟ ਹਾਊਸ ਹੈ ਉਹ ਤੁਹਾਡਾ ਆਪ ਦਾ ਹੈ, ਰੈਂਟ 'ਤੇ ਹੈ, ਨੋ ਹਾਊਸ। ਤੁਹਾਡਾ ਆਪ ਦਾ ਤਾਂ ਤੁਸੀਂ ਇੱਥੇ ਲਿਖ ਦੋਗੇ, ਰੈਂਟ ਹੈ ਤਾਂ ਰੈਂਟ। ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਅੱਗੇ ਖੁੱਲ੍ਹ ਜਾਣਗੇ ਛੱਤ ਕੇ ਆਧਾਰ ਪਰ ਮੌਜੂਦਾ ਘਰ ਕਾ ਪ੍ਰਕਾਰ ਕਿੱਦਾਂ ਦਾ ਹੈ, ਤੁਸੀਂ ਦੇਖ ਸਕਦੇ ਹੋ ਕੱਚਾ ਹੈ, ਪੱਕਾ ਹੈ, ਉਹ ਤੁਹਾਡੇ ਸਾਹਮਣੇ ਇੱਥੇ ਆ ਜਾਣਗੇ। ਉਸ ਤੋਂ ਬਾਅਦ ਛੱਤ ਕੇ ਆਧਾਰ ਪਰ ਮੌਜੂਦਾ ਘਰ ਕਾ ਪ੍ਰਕਾਰ ਉਹ ਤੁਹਾਡੇ ਸਾਹਮਣੇ ਇੱਥੇ ਖੁੱਲ੍ਹ ਜਾਣਗੇ ਬਾਕਸ ਜਦੋਂ ਜਦੋਂ ਤੁਸੀਂ ਫਿਲ ਕਰੋਗੇ। ਜੇਕਰ ਰੈਂਟ 'ਤੇ ਹਨ, ਨੋ ਹਾਊਸ ਕਰੋਗੇ ਤਾਂ ਤੁਹਾਡੇ ਸਾਹਮਣੇ ਕੋਈ ਵੀ ਆਪਸ਼ਨ ਨਹੀਂ ਆਉਣੀ, ਯਾਨੀ ਕਿ ਤੁਹਾਡੇ ਕੋਲ ਨਹੀਂ ਘਰ ਹੈਗਾ, ਉਹ ਤੁਸੀਂ ਇੱਥੇ ਘਰ ਲੈਣਾ ਚਾਹੁੰਦੇ ਹੋ, ਉਹਦੇ ਵਾਸਤੇ ਤੁਸੀਂ ਪੈਸਾ ਲੈ ਰਹੇ ਹੋ। ਉਸ ਤੋਂ ਬਾਅਦ ਜਿੱਦਾਂ ਕਿ ਦੋਸਤੋ ਤੁਸੀਂ ਦੇਖ ਰਹੇ ਹੋ ਇੱਥੇ ਡਿਟੇਲ ਆ ਰਹੀ ਹੈ ਨੋਮਨੀ ਦੀ। ਇੱਥੇ ਤੁਸੀਂ ਆਪਣੇ ਜਿੰਨੇ ਵੀ ਤੁਹਾਡੇ ਫੈਮਿਲੀ ਮੈਂਬਰ ਹਨ ਉਹਨਾਂ ਦਾ ਨਾਮ ਲਿਖੋਗੇ। ਨਾਮ ਲਿਖਣ ਤੋਂ ਬਾਅਦ ਤੁਸੀਂ ਉਹਨਾਂ ਦੀ ਡੇਟ ਆਫ ਬਰਥ ਲਿਖ ਦੋਗੇ। ਡੇਟ ਆਫ ਬਰਥ ਕੈਲੰਡਰ ਦੀ ਸਹਾਇਤਾ ਨਾਲ ਫਿਲ ਕਰੋਗੇ। ਜੈਂਡਰ ਕੀ ਹੈ, ਇਹਨਾਂ ਦਾ ਰਿਸ਼ਤਾ ਕੀ ਹੈ ਤੁਹਾਡੇ ਨਾਲ, ਵਾਈਫ ਹੈ ਜਾਂ ਫਿਰ ਫਾਦਰ ਹੈ, ਸਨ ਹੈ, ਉਹ ਤੁਸੀਂ ਲਿਖ ਲਓਗੇ। ਉਸ ਤੋਂ ਬਾਅਦ ਮੇਲ ਹੈ, ਫੀਮੇਲ ਹੈ, ਉਹ ਸਿਲੈਕਟ ਕਰ ਲਓਗੇ। ਉਹਨਾਂ ਦਾ ਆਧਾਰ ਕਾਰਡ ਨੰਬਰ ਅਤੇ ਕੰਮ ਉਹਨਾਂ ਦਾ ਕੀ ਹੈ ਤੁਸੀਂ ਇੱਥੋਂ ਲਿਖ ਲਓਗੇ, ਜੋ ਵੀ ਉਹਨਾਂ ਦਾ ਕੰਮ ਰਹੇਗਾ।
ਸਕੂਲ ਵਿੱਚ ਹਨ, ਐਡਵੋਕੇਟ ਹਨ, ਜੋ ਵੀ ਕੰਮ ਕਰਦੇ ਹਨ, ਉਹ ਤੁਸੀਂ ਇੱਥੇ ਸਾਰੇ ਕੰਮ ਤੁਹਾਡੇ ਸਾਹਮਣੇ ਆ ਜਾਣਗੇ, ਜਿੱਦਾਂ ਕਿ ਦੋਸਤੋ ਤੁਸੀਂ ਦੇਖ ਰਹੇ ਹੋ। ਉਸ ਤੋਂ ਬਾਅਦ ਸਾਰੇ ਤੁਸੀਂ ਇੱਦਾਂ ਐਡ 'ਤੇ ਕਲਿੱਕ ਕਰਦੇ ਜਾਓਗੇ। ਜਦੋਂ ਤੁਸੀਂ ਐਡ 'ਤੇ ਕਲਿੱਕ ਕਰੋਗੇ, ਤੁਹਾਡੇ ਫੈਮਿਲੀ ਮੈਂਬਰ ਐਡ ਹੁੰਦੇ ਜਾਣਗੇ। ਇਹਨਾਂ ਕੰਮ ਕਰਨ ਤੋਂ ਬਾਅਦ ਤੁਸੀਂ ਬੈਂਕ ਡਿਟੇਲ ਫਿਲ ਕਰਨੀ ਪਵੇਗੀ, ਜਿਹੜੀ ਤੁਸੀਂ ਦੇਖ ਰਹੇ ਹੋ ਥੱਲੇ ਬੈਂਕ ਖਾਤਾ। ਉਸ ਤੋਂ ਬਾਅਦ confirm bank account, IFSC code ਜਦੋਂ ਤੁਸੀਂ ਫਿਲ ਕਰੋਗੇ, ਗੈਟ ਬੈਂਕ ਡਿਟੇਲ 'ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਬੈਂਕ ਆ ਜਾਏਗਾ, ਤੁਸੀਂ ਉਸ ਨੂੰ ਸਿਲੈਕਟ ਕਰ ਲੈਣਾ ਹੈ। ਇਹਨਾਂ ਕੰਮ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਫਿਰ ਪੁੱਛਿਆ ਜਾ ਰਿਹਾ ਹੈ ਕਿ ਤੁਸੀਂ ਇਹਨਾਂ ਦੇ ਵਿੱਚੋਂ ਬਿਜਲੀ ਮੁਫਤ ਯੋਜਨਾ, ਆਯੁਸ਼ਮਾਨ ਭਾਰਤ, ਉਜਵਲ ਯੋਜਨਾ, ਕਿਸੇ ਵੀ ਇਹਨਾਂ ਯੋਜਨਾ ਦੇ ਵਿੱਚੋਂ ਕਿਸੇ ਦਾ ਵੀ ਲਾਭ ਲਿਆ ਹੈ ਤਾਂ ਯੈਸ ਕਰੋ, ਨਹੀਂ ਤਾਂ ਨੋ ਕਰੋ। ਆਪਾਂ ਨੋ ਹੀ ਕਰਨਾ ਹੈ ਜੇਕਰ ਆਪਾਂ ਪੈਸਾ ਲੈਣਾ ਹੈ ਤਾਂ। ਉਸ ਤੋਂ ਬਾਅਦ ਇਹਨਾਂ ਕੰਮ ਕਰਨ ਤੋਂ ਬਾਅਦ ਆ ਤੁਹਾਡੇ ਸਾਹਮਣੇ ਅੰਡਰਟੇਕਿੰਗ ਹੈ, ਇਹਨੂੰ ਕਲਿੱਕ ਕਰੋ, ਸੇਵ ਕਰੋ। ਸੇਵ ਜਦੋਂ ਤੁਸੀਂ ਕਲਿੱਕ ਕਰੋਗੇ ਸੇਵ ਤੇ, ਫਿਰ ਤੁਹਾਡੇ ਸਾਹਮਣੇ ਪ੍ਰੀਵਿਊ ਆਏਗਾ। ਸੇਵ ਐਂਡ ਪ੍ਰੀਵਿਊ ਕਰਕੇ ਫਾਈਨਲ ਸਬਮਿਟ ਕਰੋ। ਫਾਈਨਲ ਸਬਮਿਟ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਤੁਹਾਨੂੰ ਇੱਕ ID number ਮਿਲ ਜਾਏਗਾ। ਤੁਹਾਡਾ ਫਾਰਮ ਇੱਥੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅੰਤਰਗਤ ਭਰਿਆ ਗਿਆ ਹੈ। ਉਸ ਤੋਂ ਬਾਅਦ ਜੇਕਰ ਤੁਸੀਂ ਆਪਣੀ ਇਸ ਦੀ ਸਥਿਤੀ ਜਾਣਨਾ ਚਾਹੁੰਦੇ ਹੋ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਕਿੱਦਾਂ ਤੁਸੀਂ ਆਪਣੇ ਫਾਰਮ ਨੂੰ ਚੈੱਕ ਕਰੋਗੇ। ਉਸ ਤੋਂ ਜਿਵੇਂ ਹੀ ਆਪਾਂ ਅਪਲਾਈ ਐਡਿਟ ਤੇ ਜਾਵਾਂਗੇ, ਟਰੈਕ your assessment ਤੇ ਜਾਵਾਂਗੇ, ਅਸੈਸਮੈਂਟ ID fill ਕਰਕੇ ਤੁਸੀਂ ਸਬਮਿਟ ਤੇ ਕਲਿੱਕ ਕਰੋਗੇ ਜਾਂ ਫਿਰ ਮੋਬਾਈਲ ਨੰਬਰ ਫਿਲ ਕਰਕੇ ਤੁਹਾਡੇ ਸਾਹਮਣੇ ਤੁਹਾਡਾ ਸਟੇਟਸ ਟਰੈਕ ਹੋ ਜਾਏਗਾ ਕਿ ਤੁਹਾਡਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅੰਤਰਗਤ ਫਾਰਮ ਕਿੱਥੇ ਪ੍ਰੋਸੈਸ ਵਿੱਚ ਚੱਲ ਰਿਹਾ ਹੈ। ਉਸ ਤੋਂ ਬਾਅਦ ਜਦੋਂ ਤੁਹਾਡਾ ਇਹ ਫਾਰਮ ਕੰਪਲੀਟ ਹੋ ਜਾਏਗਾ, ਤੁਹਾਡੇ ਘਰ ਦੇ ਵਿੱਚ ਜੋ ਵੀ ਹੋਣਗੇ ਪ੍ਰਧਾਨ ਮੰਤਰੀ ਦੇ ਆਵਾਸ ਯੋਜਨਾ ਦੇ ਅੰਤਰਗਤ ਮੁਲਾਜ਼ਮ, ਉਹ ਤੁਹਾਡੇ ਘਰ ਵੈਰੀਫਿਕੇਸ਼ਨ ਵਾਸਤੇ ਆਉਣਗੇ। ਜੇਕਰ ਤੁਹਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਸਹੀ ਪਾਈ ਜਾਂਦੀ ਹੈ, ਉਸ ਤੋਂ ਬਾਅਦ ਤੁਹਾਡੇ ਘਰ ਦੇ ਵਿੱਚ ਜਿਹੜਾ ਕਿ ਤੁਸੀਂ ਘਰ ਬਣਾਉਣਾ ਹੈ, ਉਸ ਦੇ ਲਈ ਪੈਸਾ ਤੁਹਾਡੇ ਖਾਤੇ ਵਿੱਚ ਭੇਜ ਦਿੱਤਾ ਜਾਵੇਗਾ।
ਤਾਂ ਆਸ਼ਾ ਕਰਦਾ ਹਾਂ ਤੁਹਾਨੂੰ ਦੋਸਤੋ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਵੇਗੀ। ਹੋਪ ਤੁਸੀਂ ਸਾਰੀ ਜਾਣਕਾਰੀ ਕਲੀਅਰ ਕੀਤੀ। ਤੁਹਾਨੂੰ ਫਾਰਮ ਅਪਲਾਈ ਕਰਨ ਵਿੱਚ ਕੋਈ ਪ੍ਰੋਬਲਮ ਆਈ, ਉਸ ਬਾਰੇ ਤੁਸੀਂ ਕਮੈਂਟ ਕਰੋ, ਤੁਹਾਨੂੰ ਆਪਾਂ ਹੈਲਪ ਦੇਵਾਂਗੇ ਘਰ ਬੈਠੇ। ਤਾਂ ਅਗਲੀ ਵੀਡੀਓ ਦੇ ਵਿੱਚ ਕੁਝ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੈ ਹਿੰਦ ਦੋਸਤੋ।